ਹਰ ਖੁਰਾਣਾ ਜਨਰਲ ਸਟੋਰ ਦੁਕਾਨ ਹੈ ਜੀ ਆਪਣੀ।
ਕਿਸ ਤਰੀਕੇ ਦੇਖਦੇ ਹੋ ਮੋਦੀ ਨੇ ਮੈਨੀਫੈਸਟੋ ਜਾਰੀ ਕੀਤਾ, ਚੌਵੀ ਗਰੰਟੀਆਂ?
ਗਰੰਟੀਆਂ ਤੇ ਜਿਹੜੀ ਦਿੱਤੀਆਂ ਨੇ ਮੋਦੀ ਸਾਹਿਬ ਨੇ ਜੀ, ਐਂ ਲਾ ਲਓ ਵੀ ਸੌ ਪਰਸੈਂਟ ਪੱਕੀਆਂ ਗਰੰਟੀਆਂ ਨੇ। ਜਿੰਨੀਆਂ ਵੀ ਗਰੰਟੀ ਦਿੱਤੀਆਂ ਨੇ ਮੋਦੀ ਸਾਹਿਬ ਨੇ ਵੀ ਸੌ ਤੋਂ ਸੌ ਪਰਸੈਂਟ ਗਰੰਟੀਆਂ ਨੇ। ਜਿਵੇਂ ਹੁਣ ਇੱਕ ਰਾਸ਼ਨ ਦੇ ਰਹੇ ਨੇ ਮੋਦੀ ਸਾਹਿਬ, ਉਹ ਐਂ ਵੀ ਪੂਰਾ ਦਾ ਪੂਰਾ ਰਾਸ਼ਨ ਹਰੇਕ ਘਰ 'ਚ ਪਹੁੰਚ ਰਿਹਾ, ਵੀ ਕਿਸੇ ਨੂੰ ਐਂ ਨਹੀਂ ਵੀ ਕਿਸੇ ਗਰੀਬ ਹੈ ਜਾਂ ਅਮੀਰ ਹੈ, ਜਿਸ ਨੂੰ ਸਭ ਨੂੰ ਰਾਸ਼ਨ ਪਹੁੰਚ ਰਿਹਾ। ਉਸ ਤੋਂ ਬਾਅਦ ਇਹ ਇੱਕ ਮੋਦੀ ਸਾਹਿਬ ਨੇ ਪੰਜ ਲੱਖ ਦਾ ਬੀਮਾ ਕਰਿਆ ਹੋਇਆ, ਜਿਹੜਾ ਕਿ ਹਰੇਕ ਨੂੰ ਬੀਮਾ ਦੀ ਲੋੜ ਹੈ। ਜਿਵੇਂ ਬਿਮਾਰ ਹੁੰਦਾ, ਬ- ਕਿਸੇ ਨੂੰ ਪ੍ਰੋਬਲਮ ਹੈ, ਵੱਡੇ ਹਸਪਤਾਲ ਨਹੀਂ ਜਾ ਸਕਦਾ, ਉਹ ਵਿਚਾਰਾ ਹਰੇ ਇਲਾਜ ਕਰਾ ਸਕਦਾ। ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਇੱਕ ਇਹ ਹੈਗਾ ਆਨਲਾਈਨ ਪੈਸੇ ਪੈ ਜਾਂਦੇ ਨੇ, ਉਹਦੇ 'ਚ ਕਿਸੇ ਦੀ ਹੇਰ ਫੇਰ ਖਤਮ ਹੋ ਗਈ। ਜੇ ਅੱਗੇ ਪੈਸੇ ਲਈ ਜਾਂਦੇ ਸੀ, ਹਾਂ ਡਿਜੀਟਲ ਇੰਡੀਆ ਦਾ ਪ੍ਰੋਬਲਮ ਹੋ ਗਈ, ਇਹਨਾਂ ਦੀ ਪ੍ਰੋਬਲਮਾਂ ਖਤਮ ਹੋ ਗਈਆਂ। ਇਹਦੇ ਨਾਲ ਬੜੇ ਫਾਇਦੇ ਹੋ ਰਹੇ ਦੇਸ਼ ਪ੍ਰਤੀ। ਇੱਕ ਸੁਰੱਖਿਆ ਦਾ ਹੋ ਗਿਆ ਜੀ। ਦੇਖੋ ਹੁਣ ਦੇਖੋ, ਪਹਿਲਾਂ ਤੁਸੀਂ ਐਂ ਦੇਖ ਲਓ, ਜਦੋਂ ਪਹਿਲਾਂ ਸਰਕਾਰਾਂ ਸੀ ਉਹਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਆਹ ਪਾਕਿਸਤਾਨ ਅਟੈਕ ਹੋਈ ਜਾਂਦੇ ਸੀ ਚੌਵੀ ਘੰਟੇ, ਕੋਈ ਸਾਡਾ ਮਿਲਟਰੀ ਵਾਲੇ ਮਰੇ ਹੀ ਰਹਿੰਦੇ ਸੀ। ਤੀਜੇ ਦਿਨ ਕੋਈ ਨਾ ਕੋਈ ਪਤਾ ਲੱਗਦਾ ਜੀ ਆਹ ਇੰਨੇ ਮਰ ਗਏ, ਇੰਨੇ ਮਰ ਗਏ। ਹੁਣ ਕੋਈ ਤੁਸੀਂ ਸੁਣਿਆ ਮੋਦੀ ਵਾਲਾ ਵੀ ਕੋਈ ਮਰਿਆ ਹੋਵੇ? ਇੰਨੀ ਸੁਰੱਖਿਆ ਕੋਈ ਕਰ ਸਕਦਾ? ਕੋਈ ਨਹੀਂ ਕਰ ਸਕਦਾ ਜੀ। ਇਹ ਬਾਹਲੇ ਚੀਜ਼ਾਂ ਦਾ ਫਾਇਦੇ ਬਹੁਤ ਹੋਏ ਨੇ ਜੀ ਮੋਦੀ ਸਾਹਿਬ ਦੀ ਸੁਰੱਖਿਆ ਦੇ ਵਿੱਚ। ਤੇ ਬਾਕੀ ਹੁਣ ਤੁਸੀਂ ਦੇਖੋ ਵੀ ਕੋਈ ਹੋਰ ਪ੍ਰੋਬਲਮ ਹੈਗੀ ਕਿਸਾਨਾਂ ਦੇ, ਦੇਖੋ ਤੁਸੀਂ ਕਿਸਾਨਾਂ ਦਾ ਹੁਣ ਦੇਖੋ ਹਰੇਕ ਕਿਸਾਨ ਨੂੰ ਆਪਣਾ ਇਹ ਦੋ ਹਜ਼ਾਰ ਰੁਪਏ ਮਹੀਨੇ, ਆਹ ਤਿੰਨ ਕੁ ਮਹੀਨੇ ਬਾਅਦ ਪੈ ਜਾਂਦੀ ਕਿਸ਼ਤ, ਕਿਉਂਕਿ ਸਾਡੇ ਕੋਲ ਦੋਜੀ ਦੂਜੀ ਆਉਂਦੇ ਨੇ, ਉਹ ਦੱਸਦੇ ਨੇ ਵੀ ਸਾਨੂੰ ਵੀ ਤਿੰਨ ਕੁ ਮਹੀਨੇ ਬਾਅਦ ਪੈਸੇ ਆ ਜਾਂਦੇ ਨੇ ਸਰਕਾਰ ਦੇ। ਪਰ ਹੁਣ ਦੇ ਰਹੇ ਨੇ। ਪਹਿਲਾਂ ਵੀ ਸੀ ਸਰਕਾਰਾਂ ਤਾਂ, ਪਹਿਲਾਂ ਅੱਧੀਆਂ ਪਹੁੰਚਦੇ ਸੀ, ਅੱਧੀਆਂ ਨਹੀਂ ਪਹੁੰਚਦੇ ਸੀ। ਹੁਣ ਇਹ ਸਰਕਾਰਾਂ ਪਹੁੰਚਦੀਆਂ ਨੇ। ਹੁਣ ਆਨਲਾਈਨ ਲਾ ਲਓ ਪੈਸੇ ਪਹੁੰਚਦੇ ਨੇ, ਕੋਈ ਹੇਰ ਫੇਰ ਵਿਚਾਲੋਂ ਨਿਕਲ ਗਿਆ।
ਤਾਂ ਮੋਦੀ ਜੀ ਦੇ ਆਉਣ ਨਾਲ
ਹਾਂ ਜੀ ਹਾਂ, ਇਹ ਹੋਇਆ ਮੋਦੀ ਦੇ ਉਹਦੇ ਨਾਲ ਹੋਇਆ ਸਾਰਾ।
ਤਾਂ ਲੱਗਦਾ ਹੈ ਵੀ ਇੱਕ ਆਮ ਵਰਗ ਵ- ਵਰਗ ਨੂੰ ਵੱਡਾ ਫਾਇਦਾ ਹੋਇਆ।
ਹੋਇਆ ਜੀ, ਹੋਇਆ ਕਿਉਂ ਨਹੀਂ, ਸਾਰੇ ਵਰਗ ਨੂੰ ਹੋਇਆ ਜੀ।